ਤੁਸੀਂ ਕਦੇ ਪਿਆਰ ਕੀਤਾ?
<laughs> ਬਈ ਇਹ ਤਾਂ ਨਹੀਂ ਮੈਂ ਦੱਸਣਾ। Touch wood, touch wood, touch wood, Baba ji ਮਾਫ ਕਰਨ। ਦੂਜੇ 'ਚ ਥੋੜਾ ਬਹੁਤ, ਫਿਰ ਤੀਜੇ ਚੌਥੇ 'ਚ ਮੈਂ ਭੁੱਲ ਜਾਂਦੀ ਹਾਂ ਵੀ ਦੱਸਿਓ ਯਾਰ ਕੀ ਸੀਗਾ, ਲਾਈਨਾਂ ਦਿਓ ਜ਼ਰਾ ਕਿਹੜੀਆਂ ਸੀਗੀਆਂ।
ਹੂੰ।
ਵੇ ਮੈਂ ਕਮਲੀ ਦਿਲ ਦੀ ਨਾਜ਼ੁਕ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ, ਤੇਰੀ ਯਾਦ ਦੇ ਵਿੱਚ ਜਿੰਦ ਮੁੱਕ ਜਾਣੀ, ਸਾਨੂੰ ਇੰਜ ਨਾ ਚੇਤੇ ਆਇਆ ਕਰ, ਸਾਡਾ ਰਿਸ਼ਤਾ ਜੁੜਿਆ ਰੂਹਾਂ ਦਾ, ਵੇ ਤੂੰ ਕਦੀ ਤੇ ਪਿਆਰ ਜਤਾਇਆ ਕਰ।
ਵਾਹ ਵਾਹ!
ਵੇ ਮੈਂ ਕਮਲੀ ਦਿਲ ਦੀ ਨਾਜ਼ੁਕ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਪ੍ਰੀਤ, ਜਦੋਂ ਵੀ ਆਪਾਂ ਸੀਨ ਕੀਤਾ ਨਾ ਕੋਈ ਵੀ, ਮੈਨੂੰ ਲੱਗਿਆ ਹੈ ਕਿ ਯਾਰ ਫੀਲ ਕਰਾਇਆ ਆਪਾਂ ਆਡੀਅੰਸ ਨੂੰ, ਫੀਲ ਕਰਾਉਣਾ।
ਹੂੰ।
ਇਸ ਮੂਵੀ ਵਿੱਚ ਤੁਹਾਨੂੰ ਅੱਜ ਵਾਲਾ ਪਿਆਰ ਨਹੀਂ ਮਿਲਣਾ, ਇਹ ਤਾਂ ਕਨਫਰਮ ਹੈ, ਹੈ ਨਾ?
ਹੂੰ। ਜੀ।
Because ਇਹ ਰੂਹ ਨਾਲ ਜੁੜੀ ਹੋਈ ਫਿਲਮ ਆ, ਰੂਹ ਨਾਲ ਜੁੜੇ ਹੋਏ ਕੈਰੈਕਟਰਸ ਨੇ। ਸੱਚੀ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਫਿਰ ਤੁਸੀਂ ਉਸ ਫਿਲਮ ਦੇ ਨਾਲ ਪੱਕਾ ਰਿਲੇਟ ਕਰੋਗੇ।
ਜੀ। ਤੁਹਾਡੇ ਲਈ ਪਿਆਰ ਦੀ ਵੈਸੇ ਡੈਫੀਨੇਸ਼ਨ ਕੀ ਹੈ?
ਪਿਆਰ ਦੀ ਡੈਫੀਨੇਸ਼ਨ ਇਹ ਹੈ ਕਿ ਲਾਈਕ ਜੇ ਤੁਸੀਂ ਕਿਸੇ ਨੂੰ ਪਿਆਰ ਕਰ ਰਹੇ ਹੋ ਤਾਂ ਫਿਰ ਉਹਦੇ ਲਈ ਸਮਰਪਿਤ, ਨਹੀਂ ਤਾਂ ਫਿਰ ਨਹੀਂ।
ਹੂੰ।
ਮੈਂ ਬਸ ਆਹੀ ਕਹਾਂਗੀ ਕਿ ਤੁਸੀਂ ਪਲੀਜ਼ ਸਾਡੀ ਫਿਲਮ ਦੇਖਣ ਆਇਓ, ਤੁਹਾਨੂੰ ਵਧੀਆ ਲੱਗੇਗਾ, ਤੁਸੀਂ ਕਨੈਕਟ ਕਰ ਪਾਓਗੇ ਤੇ ਤੁਸੀਂ ਸਾਨੂੰ ਦੱਸਿਓ ਜ਼ਰੂਰ ਕਿ ਤੁਹਾਨੂੰ ਕਿਵੇਂ ਲੱਗਿਆ ਸਾਡਾ ਪ੍ਰੋਜੈਕਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਆ ਕਿ ਬਾਈ ਮਾਰਚ ਨੂੰ majnoo ਮੂਵੀ ਆ ਰਹੀ ਆ ਤੇ ਤੁਸੀਂ ਸਾਰੇ ਇਸ ਮੂਵੀ ਨੂੰ ਲੈ ਕੇ ਬਹੁਤ ਇੰਤਜ਼ਾਰ 'ਚ ਸੀ ਤੇ ਹੁਣ ਬਾਈ ਜਨਵਰੀ ਨੂੰ ਅ, ਬਾਈ ਮਾਰਚ ਨੂੰ ਇਹ ਜਿਹੜਾ ਇੰਤਜ਼ਾਰ ਆ ਖਤਮ ਹੋਣ ਜਾ ਰਿਹਾ ਤੇ ਅੱਜ ਸਾਡੇ ਨਾਲ ਉਸ ਫਿਲਮ ਦੇ ਹੀਰੋਇਨ Kiran Shergill ਜੁੜੇ ਨੇ ਤੇ ਉਹਨਾਂ ਨਾਲ ਇਸ ਮੂਵੀ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ। Thank you ma'am, thank you so much.
Ma'am, movie ਨੂੰ ਲੈ ਕੇ ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ?
ਬਹੁਤ ਵਧੀਆ ਮੈਮ, ਬਹੁਤ ਵਧੀਆ ਐਕਸਪੀਰੀਅੰਸ ਆ, ਬਹੁਤ ਅੱਛਾ ਕੰਟੈਂਟ ਹੈ, ਬਹੁਤ ਅੱਛਾ ਕਨਸੈਪਟ ਹੈ, ਲਾਈਕ ਇੱਕ ਵੱਖਰੀ ਜਿਹੀ ਕਹਾਣੀ ਹੈ, ਮਤਲਬ ਸਾਰਿਆਂ ਦੀ ਵੱਖਰੀ ਹੁੰਦੀ ਹੈ, ਸਾਡੀ ਆਪਣੀ ਜਗ੍ਹਾ ਵੱਖਰੀ ਆ। <laughs> ਸਾਰੇ ਆਪਣਾ ਵਧੀਆ ਕੰਮ ਕਰ ਰਹੇ ਨੇ। ਪੰਜਾਬ 'ਚ ਮੈਨੂੰ ਆਉਣ ਦਾ ਮੌਕਾ ਮਿਲ ਰਿਹਾ, ਪੰਜਾਬ ਵਿੱਚ ਇੱਕ ਆਈ ਵਿਸ਼ ਕਿ ਪੰਜਾਬ ਦੇ ਵਿੱਚ ਸਾਰੀ ਆਡੀਅੰਸ ਨੂੰ ਸਾਡਾ ਵੀ ਕੰਮ ਪਸੰਦ ਆਵੇ ਤੇ ਆਪਾਂ ਵੀ ਐਂਟਰੀ ਕਰ ਰਹੇ ਹਾਂ, ਕਿਤੇ ਨਾ ਕਿਤੇ ਜਗ੍ਹਾ ਬਣਾਈਏ।
ਹਾਂਜੀ। ਜੀ। ਜੀ। ਇਸ ਮੂਵੀ ਦੇ ਵਿੱਚ ਤੁਹਾਡਾ ਰੋਲ ਕੀ ਹੈ ਵੈਸੇ?
ਆਈ ਵਿਸ਼। ਮੈਮ, ਮੇਰਾ ਕੈਰੈਕਟਰ ਹੈ ਇਹਦੇ ਵਿੱਚ ਪ੍ਰੀਤ ਦਾ, ਪ੍ਰੀਤ ਕੈਰੈਕਟਰ ਹੈ, ਇੱਕ ਕੁੜੀ ਹੈ, ਪੰਜਾਬ ਤੋਂ ਬਿਲੋਂਗ ਕਰਦੀ ਹੈ, ਪੰਜਾਬਣ ਹੈ ਤੇ ਉਹਦਾ ਹੀ ਕੈਰੈਕਟਰ ਹੈ।
ਹੂੰ। ਜੀ। ਜੀ। ਹੂੰ। ਜੀ।
ਹਾਂਜੀ।
ਤੇ ਤੁਸੀਂ ਪੰਜਾਬ ਤੋਂ ਅ, ਮਤਲਬ ਕਿ ਉੱਥੇ ਪ੍ਰੀਤ ਨੂੰ ਪਿਆਰ ਕਰਦੇ ਹੋ ਤੇ ਮਤਲਬ ਕਿ ਹੁਣ ਤੇ ਪਹਿਲਾਂ ਵਾਲੇ ਪਿਆਰ 'ਚ ਦੀ ਗੱਲ ਕਰੀਏ, ਕਿਉਂਕਿ ਹੁਣ ਤੇ ਮਤਲਬ ਕਿ ਬਹੁਤ ਅੱਗੇ ਯੂਥ ਅੱਗੇ ਵੱਧ ਗਿਆ ਹੈ। ਅੱਜ ਕੱਲ੍ਹ ਵੈਸੇ ਵੀ ਤੁਸੀਂ ਦੇਖਿਆ ਹੀ ਆ ਕਿ ਲੋਕ ਸਿਰਫ ਔਰ ਸਿਰਫ ਜਾਂ ਟਾਈਮ ਪਾਸ ਕਰਦੇ ਨੇ ਤੇ ਪਹਿਲਾਂ ਵਾਲਾ ਪਿਆਰ ਤੇ ਅੱਜ ਵਾਲੇ ਫਰਕ, ਇਹ ਮੂਵੀ ਦੇ ਵਿੱਚ ਕੀ ਅਜਿਹਾ ਦੇਖਣ ਨੂੰ ਮਿਲੇਗਾ?
ਹੂੰ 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 ਇਸ ਮੂਵੀ ਵਿੱਚ ਤੁਹਾਨੂੰ ਅੱਜ ਵਾਲਾ ਪਿਆਰ ਨਹੀਂ ਮਿਲਣਾ, ਇਹ ਤਾਂ ਕਨਫਰਮ ਹੈ, ਹੈ ਨਾ?
ਹੂੰ। ਜੀ।
Because ਇਹ ਰੂਹ ਨਾਲ ਜੁੜੀ ਹੋਈ ਫਿਲਮ ਆ, ਰੂਹ ਨਾਲ ਜੁੜੇ ਹੋਏ ਕੈਰੈਕਟਰਸ ਨੇ, ਇਹਦੇ ਵਿੱਚ ਸੋਲ ਤੁਹਾਨੂੰ, ਤੁਹਾਡੀ ਸੋਲ ਤੱਕ ਜਾਏਗੀ ਇਹ ਕਹਾਣੀ, ਤੁਹਾਨੂੰ ਮਤਲਬ ਪਤਾ ਲੱਗੇਗਾ ਕਿ ਸੱਚੀ ਪਿਆਰ ਕੀ ਹੁੰਦਾ ਹੈ।
ਹੂੰ। ਹੂੰ।
ਮਤਲਬ ਆਪਾਂ ਲਾਈਕ ਆਗੇ ਜਾਗੇ ਉਹ ਵਾਲਾ ਪਿਆਰ ਨਹੀਂ ਹੈਗਾ, ਹੈ ਨਾ?
ਹੂੰ।
ਜੇ ਤੁਸੀਂ ਆਹ ਫਿਲਮ ਲੈ ਕੇ ਦੇਖਣ ਜਾ ਰਹੇ ਹੋ, ਜੇ ਤੁਸੀਂ ਫਿਲਮ, ਤੁਹਾਨੂੰ ਆਹੀ ਲੱਗੇਗਾ ਕਿ ਬਈ ਅਸੀਂ ਸੱਚੀ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਫਿਰ ਤੁਸੀਂ ਉਸ ਫਿਲਮ ਦੇ ਨਾਲ ਪੱਕਾ ਰਿਲੇਟ ਕਰੋਗੇ, ਜੇ ਤੁਸੀਂ ਸੱਚੀ ਪਿਆਰ ਕਰਦੇ ਹੋ।
ਜੀ। ਜੀ ਜੀ।
ਹਾਂਜੀ।
ਤੁਹਾਡੇ ਲਈ ਪਿਆਰ ਦੀ ਵੈਸੇ ਡੈਫੀਨੇਸ਼ਨ ਕੀ ਹੈ?
ਪਿਆਰ ਦੀ ਡੈਫੀਨੇਸ਼ਨ ਇਹ ਹੈ ਕਿ ਲਾਈਕ ਜੇ ਤੁਸੀਂ ਕਿਸੇ ਨੂੰ ਪਿਆਰ ਕਰ ਰਹੇ ਹੋ ਤਾਂ ਫਿਰ ਉਹਦੇ ਲਈ ਸਮਰਪਿਤ, ਨਹੀਂ ਤਾਂ ਫਿਰ ਨਹੀਂ।
ਹੂੰ ਹੂੰ ਤੁਸੀਂ ਕਦੇ ਪਿਆਰ ਕੀਤਾ?
That's it. <laughs> ਬਈ ਇਹ ਤਾਂ ਨਹੀਂ ਮੈਂ ਦੱਸਣਾ।
ਮਤਲਬ ਕੀਤਾ ਹੈ।
ਨਹੀਂ ਨਹੀਂ, ਮੈਂ ਮੇਰੀ ਮਮ ਨੂੰ ਪਿਆਰ ਕਰਦੀ ਹਾਂ, ਹੈ ਨਾ, ਮੇਰੀ ਮਮ, ਮੇਰੇ ਬ੍ਰਦਰ, ਹੈ ਨਾ, ਮੈਂ ਮੇਰੀ ਫੈਮਿਲੀ ਨੂੰ ਪਿਆਰ ਕਰਦੀ ਹਾਂ।
ਜੀ
ਹਜੇ ਤੱਕ ਮੇਰਾ ਪਿਆਰ ਉਹੀ ਹੈ।
ਜੀ ਜੀ ਤੇ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਸਾਰਿਆਂ ਨਾਲ, ਸਾਰਿਆਂ ਲਈ ਪਹਿਲਾਂ ਫੈਮਿਲੀ ਹੀ ਹੁੰਦੀ ਆ।
ਹਾਂਜੀ। ਮੇਰੀ first first priority only family, my family, my mom, my my God.
ਜੀ
ਹਾਂਜੀ।
ਜੀ ਇਸ ਮੂਵੀ ਦੇ ਵਿੱਚ ਵੈਸੇ ਡਿਫਰੈਂਟ ਕੀ ਦੇਖਣ ਨੂੰ ਮਿਲੇਗਾ?
ਡਿਫਰੈਂਟ ਦੇਖੋ, ਹੁਣ ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਸਾਰਿਆਂ ਤੋਂ ਡਿਫਰੈਂਟ ਆ, ਹੈ ਨਾ। ਸਾਰੇ ਆਪਣਾ ਆਪਣਾ ਕੰਮ ਕਰ ਰਹੇ, ਬਹੁਤ ਵਧੀਆ ਕਰ ਰਹੇ। ਆਪਾਂ ਤਾਂ ਇੱਕ ਛੋਟਾ ਜਿਹਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਬਟ ਇਹ ਵੀ ਕਿ ਇਸ ਮੂਵੀ ਦੇ ਵਿੱਚ ਆਹੀ ਤੁਹਾਨੂੰ ਮਿਲੇਗਾ ਕਿ ਲਾਈਕ ਇੱਕ ਮਤਲਬ ਤੁਸੀਂ ਕਨੈਕਟ ਕਰ ਪਾਓਗੇ, ਤੁਸੀਂ ਸਟੋਰੀ ਦੇ ਨਾਲ ਖੁਦ ਨੂੰ ਇੱਕ ਕਨੈਕਸ਼ਨ ਬਣਾ ਪਾਓਗੇ ਕਿ ਯਾਰ ਇੱਦਾਂ ਮਤਲਬ ਹੋਣਾ ਚਾਹੀਦਾ ਸੀ ਜਾਂ ਫਿਰ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਯਾਰ ਇੱਦਾਂ ਸਾਡੇ ਨਾਲ ਵੀ ਹੋਇਆ ਸੀ।
ਹੂੰ ਹੂੰ ਹੂੰ
ਤੁਸੀਂ ਕਨੈਕਟ ਕਰ ਪਾਓਗੇ, ਮਤਲਬ ਤੁਹਾਨੂੰ ਵਧੀਆ ਲੱਗੇਗਾ ਮਤਲਬ। ਹਾਂਜੀ।
ਤੁਹਾਡੀਆਂ ਅੱਗੇ ਹੋਰ ਕਿਹੜੀਆਂ ਮੂਵੀਆਂ ਆ ਰਹੀਆਂ ਨੇ?
ਅਸੀਂ ਇਹਦੇ ਤੋਂ ਬਾਅਦ ਆਪਾਂ ਇੱਕ ਅਪ੍ਰੈਲ ਵਿੱਚ ਫਿਲਮ ਕਰ ਰਹੇ ਹਾਂ, ਸਟਾਰਟ ਕਰ ਰਹੇ ਹਾਂ, ਮਤਲਬ ਉਹਦਾ ਐਕਚੁਅਲੀ ਉਹ ਤਾਂ ਨਹੀਂ ਹੋਇਆ ਹਜੇ, ਮਤਲਬ ਕੀ ਕਹਿੰਦੇ ਉਹਨੂੰ, ਟਾਈਟਲ ਹਜੇ ਫਾਈਨਲ ਨਹੀਂ ਹੋਇਆ, ਬਟ ਆਪਾਂ ਅਪ੍ਰੈਲ ਤੋਂ ਫਿਲਮ ਕਰ ਰਹੇ, ਉਹ ਵੀ ਪੰਜਾਬੀ ਕਰ ਰਹੇ ਹਾਂ ਅਤੇ ਉਹਦੇ ਲਈ ਹਜੇ ਕਾਸਟਿੰਗ ਵਗੈਰਾ ਇੰਨੀ ਕੋਈ ਫਾਈਨਲ ਨਹੀਂ ਹੈ, ਆਪਾਂ ਸਟੋਰੀ 'ਤੇ ਬੈਠੇ ਹਾਂ ਅਤੇ ਆਈ ਵਿਸ਼ ਕਿ ਮੈਂ ਫਿਰ ਡਾਇਰੈਕਟ ਵੀ ਕਰਾਂ।
ਹੂੰ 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 ਜੀ ਉਹ ਤੁਸੀਂ ਡਾਇਰੈਕਟ ਵੀ ਕਰ ਰਹੇ ਹੋ, ਤੇ ਹੁਣ ਮਤਲਬ ਕਿ ਇਸ ਫਿਲਮ ਦੇ ਵਿੱਚ ਤੁਹਾਨੂੰ ਕਿੰਨੀਆਂ ਕੁ ਮਤਲਬ ਕਿ ਅ, ਤੁਸੀਂ ਨੋਕ ਜੋਕ ਕਰਦੇ ਸੀ ਸੈੱਟ ਤੇ, ਤੇ ਕਿੰਨੇ ਕੁ ਮਤਲਬ ਕਿ ਤੁਹਾਨੂੰ ਕਿਸੇ ਗੱਲ ਨੂੰ ਲੈ ਕੇ ਡ- ਅ, ਖਿਝਿਆ ਤਾਂ ਨਹੀਂ ਜਾਂਦਾ ਸੀਗਾ ਜਾਂ ਕਹਿ ਦਿੰਦੇ ਸੀ ਬਾਰ-ਬਾਰ ਟੇਕ ਲੈ ਰਹੀ ਹੈ, ਕੁਛ ਇੱਦਾਂ ਦਾ?
ਹਾਂਜੀ। ਟੱਚਵੁੱਡ, ਇੱਦਾਂ ਦਾ ਕਦੀ ਹੋਇਆ ਨਹੀਂ ਕਿ ਮੈਂ ਬਾਰ-ਬਾਰ ਟੇਕ ਲਵਾਂ।
ਹੂੰ ਹੂੰ
Touch wood, touch wood, touch wood, Baba ji ਮਾਫ ਕਰਨ, because ਥੋੜ੍ਹਾ ਜਿਹਾ ਮਿਹਨਤ ਕੀਤੀ ਹੋਈ ਹੈ ਤਾਂ ਜ਼ਿਆਦਾਤਰ ਟੇਕ ਲੈਣ ਦੀ ਲੋੜ ਨਹੀਂ ਪੈਂਦੀ।
ਹੂੰ
ਅਤੇ ਐਕਚੁਅਲੀ ਮੇਰਾ ਖੁਦ ਦਾ ਐਕਸਪੀਰੀਅੰਸ ਹੈ ਕਿ ਮੈਂ ਫਸਟ ਟੇਕ ਵਿੱਚ ਹੀ ਵਧੀਆ ਕਰ ਪਾਉਂਦੀ ਹਾਂ, ਦੂਜੇ 'ਚ ਥੋੜ੍ਹਾ ਬਹੁਤ, ਫਿਰ ਤੀਜੇ ਚੌਥੇ 'ਚ ਮੈਂ ਭੁੱਲ ਜਾਂਦੀ ਹਾਂ ਵੀ ਦੱਸਿਓ ਯਾਰ ਕੀ ਸੀਗਾ, ਲਾਈਨਾਂ ਦਿਓ ਜ਼ਰਾ ਕਿਹੜੀਆਂ ਸੀਗੀਆਂ।
ਹੂੰ ਹੂੰ
ਮਤਲਬ ਇੱਕ ਜਿਹੜਾ ਐਕਸਪੀਰੀਅੰਸ ਜਿਹੜਾ ਮੈਂ ਉਹਨੂੰ ਫੀਲ ਕਰਦੀ ਹਾਂ, ਉਹ ਮੈਂ ਫਸਟ ਜਾਂ ਸੈਕਿੰਡ ਟੇਕ 'ਚ ਮੈਂ ਕਰ ਲੈਂਦੀ ਹਾਂ।
ਜੀ।
ਹਾਂਜੀ।
ਵੈਸੇ ਤਾਂ ਮੂਵੀ ਦੇ ਸਟਾਰਟਿੰਗ ਹੁੰਦੀ ਅ, ਜਦੋਂ ਸਟਾਰਟਿੰਗ ਹੀ ਹੁੰਦੀ ਆ ਤਾਂ ਉਦੋਂ ਸ਼ਾਇਰੀ ਹੁੰਦੀ ਆ, ਤੇ ਉਹ ਸ਼ਾਇਰੀ ਜਦੋਂ ਬੋਲੀ ਜਾਂਦੀ ਆ ਤਾਂ ਉਸ ਚੀਜ਼ ਨੂੰ ਲੈ ਕੇ ਤੁਸੀਂ ਕਿੰਨਾ ਕੁ ਫੀਲ ਕੀਤਾ ਸੀ?
ਫੀਲ ਕਰਕੇ ਲਿਖਿਆ ਸੀ।
ਜੀ।
ਹਾਂਜੀ।
ਤੇ ਇੱਕ ਸ਼ਾਇਰੀ ਸੁਣਾ ਦੋਗੇ?
ਓ ਮਾਈ ਗॉड, ਸ਼ਾਇਰੀ ਮੈਂ ਤੁਹਾਨੂੰ ਮੇਰੇ ਟੀਜ਼ਰ ਦੀ ਸੁਣਾ ਦਿੰਦੀ ਹਾਂ।
ਜੀ।
ਵੇ ਮੈਂ ਕਮਲੀ ਦਿਲ ਦੀ ਨਾਜ਼ੁਕ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ, ਤੇਰੀ ਯਾਦ ਦੇ ਵਿੱਚ ਜਿੰਦ ਮੁੱਕ ਜਾਣੀ, ਸਾਨੂੰ ਇੰਜ ਨਾ ਚੇਤੇ ਆਇਆ ਕਰ, ਸਾਡਾ ਰਿਸ਼ਤਾ ਜੁੜਿਆ ਰੂਹਾਂ ਦਾ, ਵੇ ਤੂੰ ਕਦੀ ਤੇ ਪਿਆਰ ਜਤਾਇਆ ਕਰ।
ਵਾਹ ਵਾਹ
ਵੇ ਮੈਂ ਕਮਲੀ ਦਿਲ ਦੀ ਨਾਜ਼ੁਕ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਸਾਡਾ ਦਿਲ ਨਾ ਯਾਰ ਦੁਖਾਇਆ ਕਰ।
ਵਾਹ ਵਾਹ, ਕਿਆ ਬਾਤ ਹੈ, ਬਹੁਤ ਸੋਹਣੇ ਲਿਖਦੇ ਹੋ। ਤੇ ਮੈਮ ਜੇ ਗੱਲ ਕਰੀਏ ਤੁਹਾਨੂੰ ਜਦੋਂ ਸੈੱਟ 'ਤੇ ਸੀਗੇ ਤੁਸੀਂ ਪ੍ਰੀਤ ਸਰ ਨਾਲ ਕੰਮ ਕੀਤਾ ਆ, ਤਾਂ ਉਸ ਟਾਈਮ ਮਤਲਬ ਕਿੱਦਾਂ ਕੁ ਫੀਲਿੰਗ ਸੀਗੀ ਤੇ ਕਿੱਦਾਂ ਦਾ ਫੀਲ ਹੋ ਰਿਹਾ ਸੀਗਾ ਕਿ ਯਾਰ ਇਹ ਮੇਰੀ ਜਿਹੜੀ ਮੂਵੀ ਆ ਸੁਪਰ ਹਿੱਟ ਜਾਏਗੀ?
ਹਾਂ, ਬਿਲਕੁਲ ਹੋ ਰਿਹਾ ਸੀ ਮੈਨੂੰ ਫੀਲ, because ਪ੍ਰੀਤ ਜਦੋਂ ਵੀ ਆਪਾਂ ਸੀਨ ਕੀਤਾ ਨਾ ਕੋਈ ਵੀ, ਮੈਨੂੰ ਲੱਗਿਆ ਹੈ ਕਿ ਯਾਰ ਫੀਲ ਕਰਾਇਆ ਆਪਾਂ ਆਡੀਅੰਸ ਨੂੰ, ਫੀਲ ਕਰਾਉਣਾ, ਭਾਵੇਂ ਉਹ ਕਾਮੇਡੀ ਹੋਵੇ, ਭਾਵੇਂ ਉਹ ਲਾਈਕ ਇਮੋਸ਼ਨਸ ਹੋਣ, ਜਾਂ ਫਿਰ ਤੁਸੀਂ ਤੁਸੀਂ ਲਾਈਕ ਕੋਈ ਵੀ ਜੋਨਰ ਕਰ ਰਹੇ ਹੋ, ਲੇਕਿਨ ਜੇ ਤੁਸੀਂ ਆਡੀਅੰਸ ਨੂੰ ਫੀਲ ਕਰਾ ਰਹੇ ਹੋ।
ਹੂੰ ਹੂੰ
ਆਪਾਂ ਇੱਕ ਸੀਨ ਕੀਤਾ, ਫਿਰ ਆਪਾਂ ਜਦੋਂ ਮੋਨੀਟਰ 'ਤੇ ਜਾ ਕੇ ਦੇਖਿਆ, ਠੀਕ ਆ, ਵਧੀਆ ਮਤਲਬ ਲੱਗ ਰਿਹਾ।
ਹੂੰ ਜੀ
ਅਤੇ ਉਸ ਤੋਂ ਬਾਅਦ ਫਿਰ ਗੁਰਮੀਤ ਜੀ ਜਿਹੜੇ, ਉਹਨਾਂ ਨੇ ਬੈਕਗਰਾਊਂਡ ਕੀਤਾ ਮੈਮ ਫਿਲਮ ਦਾ, ਉਹਨਾਂ ਨੇ ਇੰਨਾ ਕੁ ਵਧੀਆ ਮਤਲਬ ਸਾਥ ਦਿੱਤਾ, ਬਹੁਤ ਵਧੀਆ ਉਹਨਾਂ ਨੇ ਬੈਕਗਰਾਊਂਡ ਕੀਤਾ, ਉਹਨੂੰ ਹੋਰ ਆਪਾਂ ਹੋਰ ਫੀਲ ਕਰਾ ਸਕੀਏ।
ਜੀ।
ਇਸੇ ਲਈ ਸਾਨੂੰ ਲੱਗ ਰਿਹਾ ਕਿ ਆਪਾਂ ਵਧੀਆ ਫਿਲਮ ਬਣਾਈ ਹੈ, ਸਾਡੀ ਫਿਲਮ ਵਧੀਆ ਲੋਕਾਂ ਨੂੰ ਪਸੰਦ ਆਏਗੀ।
ਇਸ ਮੂਵੀ ਦਾ ਵੈਸੇ ਟ੍ਰੇਲਰ ਕਦੋਂ ਆ ਰਿਹਾ ਹੈ?
ਟ੍ਰੇਲਰ ਦੋ ਮਾਰਚ।
ਜੀ, ਕਾਫੀ ਮਤਲਬ ਵੇਟ ਕਰਨਾ ਪੈ ਰਿਹਾ ਹੁਣ।
ਹਾਂਜੀ, <laughs> ਥੋੜ੍ਹਾ ਜਿਹਾ ਵੇਟ ਕਰਨਾ ਪਏਗਾ। ਇਸ ਤੋਂ ਬਾਅਦ ਇੱਕ ਦੋ ਗਾਣੇ ਨੇ ਸਾਡੇ ਜਾਂ ਕਿ ਜੋ ਕਿ ਮਤਲਬ ਆਪਾਂ ਛੇਤੀ ਤੋਂ ਛੇਤੀ ਆਪਾਂ ਉਹ ਲੈ ਕੇ ਆਵਾਂਗੇ।
ਹੂੰ
ਫਿਰ ਉਸ ਤੋਂ ਬਾਅਦ ਦੋ ਤਰੀਕ ਨੂੰ ਆਪਾਂ ਫਿਰ ਤੁਹਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਪਰੇਸ਼ਾਨ ਕਰਾਂਗੇ, ਤੁਸੀਂ ਫੇਰ ਆਇਓ ਅਤੇ ਆਪਾਂ ਟ੍ਰੇਲਰ ਲਾਂਚ ਕਰਾਂਗੇ।
ਜੀ। ਇੱਕ ਵੈਲੈਂਟਾਈਨ ਡੇ ਵੀ ਆ ਰਿਹਾ ਹੈ ਤੇ ਉਸ ਤੋਂ ਪਹਿਲਾਂ majnoo ਵੀ ਆ ਗਿਆ।
ਐਕਚੁਅਲੀ ਪਤਾ ਕੀ, ਵੈਲੈਂਟਾਈਨ ਦੇ ਨਾਲ ਆਪਾਂ ਬਿਲਕੁਲ ਇਹਨੂੰ ਕਨੈਕਟ ਕਰ ਸਕਦੇ, because ਇਹ ਇੱਕ ਪਿਆਰ ਦੀ ਕਹਾਣੀ ਹੈ, ਇੱਕ ਪਿਆਰ ਦੀ ਦਾਸਤਾਨ ਹੈ, ਜਿਹਨੂੰ ਆਪਾਂ ਇੱਕ ਦੂਜੇ ਨੂੰ ਮੁਹੱਬਤ ਪਿਆਰ ਕਰਦੇ ਹਾਂ ਇੱਕ ਦੂਜੇ ਦੇ ਨਾਲ, ਅਤੇ ਉਹ ਉਹਦੇ ਨਾਲ ਆਪਾਂ ਇਹਨੂੰ ਕਨੈਕਟ ਕਰ ਸਕਦੇ ਹਾਂ।
ਜੀ। ਹੂੰ ਹੂੰ
ਇਸੇ ਲਈ ਆਪਾਂ ਇਹਨੂੰ ਵੈਲੈਂਟਾਈਨ 'ਤੇ ਮੈਂ ਇਹਨੂੰ ਅਸੀਂ ਚੌਦਾਂ ਤਰੀਕ ਨੂੰ ਗਾਣਾ ਸਾਡਾ ਦੂਜਾ ਰਿਲੀਜ਼ ਹੋ ਰਿਹਾ, ਉਹ ਵੀ ਤੁਹਾਨੂੰ ਬਹੁਤ ਪਸੰਦ ਆਏਗਾ, because ਉਹ ਇੱਕ ਇੱਕ ਦੂਜੇ ਦੇ ਨਾਲ ਕਿੱਦਾਂ ਇੱਕ ਦੂਜੇ ਪਿੱਛੇ ਜਿਹੜੀ ਇੱਕ ਪਿਆਰ ਮੁਹੱਬਤ ਦੀ ਕਹਾਣੀ, ਉਹ ਇੱਕ ਦੂਜੇ ਨਾਲ ਕਿੱਦਾਂ ਜੁੜ ਕੇ ਅੱਗੇ ਵੱਧਦਾ ਇਨਸਾਨ, ਉਹ ਤੁਹਾਨੂੰ ਸਮਝ ਆਏਗੀ।
ਜੀ, ਜਾਂਦੇ ਜਾਂਦੇ ਕੋਈ ਆਪਣੇ ਫੈਨਸ ਨੂੰ ਸੁਨੇਹਾ?
ਮੈਂ ਬਸ ਆਹੀ ਕਹਾਂਗੀ ਕਿ ਤੁਸੀਂ ਪਲੀਜ਼ ਸਾਡੀ ਫਿਲਮ ਦੇਖਣ ਆਇਓ, ਤੁਹਾਨੂੰ ਵਧੀਆ ਲੱਗੇਗਾ, ਤੁਸੀਂ ਕਨੈਕਟ ਕਰ ਪਾਓਗੇ, ਅਤੇ ਤੁਸੀਂ ਸਾਨੂੰ ਦੱਸਿਓ ਜ਼ਰੂਰ ਕਿ ਤੁਹਾਨੂੰ ਕਿਵੇਂ ਲੱਗਿਆ ਸਾਡਾ ਪ੍ਰੋਜੈਕਟ। Thank you.
ਜੀ ਮੈਮ, ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਤੇ ਤੁਹਾਨੂੰ ਪਤਾ ਹੀ ਹੈ ਕਿ ਬਾਈ ਮਾਰਚ ਨੂੰ ਜਿਹੜੀ majnoo movie ਆ ਰਹੀ ਹੈ ਤੇ ਤੁਸੀਂ ਸਾਰੇ ਸਿਨੇਮਾ ਘਰਾਂ ਦੇ ਵਿੱਚ ਜਾਓ ਤੇ ਇਹ ਮੂਵੀ ਜ਼ਰੂਰ ਦੇਖ ਕੇ ਆਓ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।